ਰੈਡੀ। ਪਹਿਲਾਂ ਘਰ ਛੋਟਾ ਅਤੇ ਪਰਿਵਾਰ ਵੱਡਾ, ਪਰ ਹੁਣ ਘਰ ਵੱਡਾ ਅਤੇ ਪਰਿਵਾਰ ਛੋਟਾ ਅੱਜ ਦਾ ਵਰਤਾਰਾ ਹੈ। ਡੰਡੀ। ਵੱਡੀਆਂ ਕੋਠੀਆਂ ਅਤੇ ਵੱਡੇ ਮਹਿਲ ਬੌਣੇ ਮਨੁੱਖਾਂ ਨੂੰ ਜਨਮ ਦੇ ਰਹੇ ਹਨ। ਡੰਡੀ। ਵੱਡਾ ਘਰ ਉਹ ਜਿੱਥੇ ਇਨਸਾਨੀਅਤ ਦਾ ਕੱਦ ਉੱਚਾ, ਜਿੱਥੇ ਮੋਹ ਦੀ ਨਦੀ ਵਗਦੀ ਹੈ, ਜਿੱਥੇ ਰਿਸ਼ਤਿਆਂ ਦਾ ਕੱਦ ਬੁਰਜ ਖਲੀਫੇ ਜਿੱਡਾ ਉੱਚਾ ਹੈ, ਜਿੱਥੇ ਚੰਗਿਆਈ ਦਾ ਦਰਿਆ ਵਹਿੰਦਾ ਹੈ, ਜਿੱਥੇ ਸੰਸਕਾਰਾਂ ਦੀ ਨੀਤੀ ਚੱਲਦੀ ਹੈ, ਜਿੱਥੇ ਨੈਤਿਕਤਾ ਦਾ ਅਖੰਡ ਪਾਠ ਹਰ ਸਮੇਂ ਚੱਲਦਾ ਹੈ, ਜਿੱਥੇ ਚਾਅ ਅਤੇ ਸੱਧਰਾਂ ਪਲਦੇ ਹਨ, ਜਿੱਥੇ ਹਾਸੇ ਫੁੱਟਦੇ ਹਨ। ਡੰਡੀ। ਪਰ ਘਰਾਂ ਤੋਂ ਬਣੇ ਮਕਾਨਾਂ ਨੇ ਸਭ ਕੁਝ ਉਲਟਾ-ਪੁਲਟਾ ਕਰਕੇ ਰੱਖ ਦਿੱਤਾ ਹੈ। ਡੰਡੀ। ਛੋਟੇ ਅਤੇ ਕੱਚੇ ਘਰਾਂ ਤੋਂ ਵੱਡੇ ਘਰਾਂ ਤੱਕ ਦਾ ਸਫ਼ਰ ਬਹੁਤ ਕੁਝ ਨਿਗਲ ਚੁੱਕਿਆ ਹੈ। ਡੰਡੀ। ਘਰ ਵੱਡੇ ਹੋ ਗਏ ਅਤੇ ਮਨੁੱਖ ਬੌਣੇ। ਡੰਡੀ। ਪਹਿਲਾਂ ਘਰ ਬੌਣੇ ਅਤੇ ਮਨੁੱਖ ਵੱਡੇ ਸਨ। ਡੰਡੀ। ਦਿਲ ਸੁੰਗੜ ਗਏ ਅਤੇ ਮਕਾਨ ਵੱਡੇ ਹੋ ਗਏ। ਡੰਡੀ। ਪਹਿਲਾਂ ਛੋਟੇ ਘਰਾਂ ਵਿੱਚ ਵੱਡੇ ਪਰਿਵਾਰ ਵੱਸਦੇ ਸਨ। ਡੰਡੀ। ਹੁਣ ਵੱਡੇ ਮਕਾਨਾਂ ਵਿੱਚ ਦੋ ਜਾਂ ਤਿੰਨ ਜਣੇ ਰਹਿੰਦੇ ਹਨ। ਡੰਡੀ। ਹਰ ਘਰ ਵਿੱਚ ਜਿੰਨੇ ਜੀਅ ਉਨੇ ਹੀ ਘਰ ਹਨ। ਡੰਡੀ। ਹੁਣ ਕਮਰਾ ਹੀ ਘਰ ਹੋ ਗਿਆ ਹੈ। ਡੰਡੀ। ਮਜਾਲ ਹੈ ਕਿ ਕੋਈ ਬਿਨਾਂ ਦੱਸੇ ਅਤੇ ਪੁੱਛੇ ਦੂਜੇ ਦੇ ਕਮਰੇ ਵਿੱਚ ਜਾ ਸਕੇ। ਡੰਡੀ। ਫੋਨ ਘਰਾਂ ਨੂੰ ਇੱਕ ਦੂਜੇ ਨਾਲ ਜੋੜਦੇ ਹਨ। ਡੰਡੀ। ਜੋ ਵੀ ਜੀਅ ਨੇ ਦੂਸਰੇ ਜੀਅ ਨੂੰ ਕੋਈ ਗੱਲ ਕਹਿਣੀ ਹੈ। ਰੈਡੀ। ਜਾਂ ਕੁਝ ਵੀ ਖਾਣਾ ਹੈ ਤਾਂ ਫੋਨ ਕਰਕੇ ਦੱਸਿਆ ਜਾਂ ਪੁੱਛਿਆ ਜਾਂਦਾ ਹੈ। ਡੰਡੀ। ਹੁਣ ਘਰ ਅਜਨਬੀਆਂ ਦੇ ਅੱਡੇ ਬਣ ਚੁੱਕੇ ਹਨ। ਡੰਡੀ। ਬੀਤਿਆ ਸਮਾਂ ਮੱਥੇ ਉੱਤੇ ਹੱਥ ਮਾਰ ਕੇ ਅਤੇ ਦੁਹੱਤੜੇ ਮਾਰ ਕੇ ਰੋ ਰਿਹਾ ਹੈ। ਇੱਕ ਸਮਾਂ ਸੀ ਕਿ ਘਰ ਮੋਹ ਦੀਆਂ ਪੰਡਾਂ ਹੁੰਦੇ ਸਨ। ਘਰ ਕੱਚੇ ਪਰ ਦਿਲ ਪੱਕੇ, ਮੋਹ ਅਤੇ ਪਿਆਰ ਨਾਲ ਲਿੱਬੜੇ ਹੋਏ। ਸ਼ਾਮ ਨੂੰ ਇੱਕ ਕਤਾਰ ਦੇ ਮੰਜਿਆਂ ਵਿੱਚ ਬਹਿ ਜਾਣਾ ਅਤੇ ਅਸਮਾਨ ਵਿੱਚ ਟਿਮਕਦੇ ਤਾਰਿਆਂ ਨੂੰ ਦੇਖਣਾ। ਗੱਲਾਂ ਅਤੇ ਬਾਤਾਂ ਦਾ ਨਾ ਮੁੱਕਣ ਵਾਲਾ ਪ੍ਰਵਾਹ। ਕਬੀਲਦਾਰੀਆਂ ਹੋਰੇ ਵਿੱਚ ਠੀਕ ਹੋ ਜਾਂਦੀਆਂ। ਖੁੱਲ੍ਹੇ-ਡੁੱਲ੍ਹੇ ਸਰੀਰਾਂ ਵਿੱਚ ਬੜੇ ਤਕੜੇ ਮਨ। ਚਿੰਤਾ ਤਾਂ ਟੱਬਰ ਦੇ ਨੇੜੇ-ਤੇੜੇ ਨਾ ਢੁਕਦੀ। ਰੁੱਖੀ-ਮਿੱਸੀ ਖਾ ਕੇ ਦੁੱਧ ਵਰਗੇ ਚਿੱਟੇ ਦਿਲ ਹਾਸੇ-ਠੱਠੇ ਰਿਸ਼ਤਿਆਂ ਦੀ ਪਵਿੱਤਰਤਾ ਨੂੰ ਵਹਿਣ ਦਿੰਦੇ। ਕਿੰਨਾ ਸਕੂਨ, ਉੱਚਤਾ ਅਤੇ ਸੁੱਚਤਾ ਸੀ ਉਹਨਾਂ ਰਿਸ਼ਤਿਆਂ ਵਿੱਚ। ਘਰਾਂ ਤੋਂ ਮਕਾਨਾਂ ਤੱਕ ਰਿਸ਼ਤਿਆਂ ਦਾ ਸਫ਼ਰ ਦੁਖਦਾਈ ਹੀ ਹੁੰਦਾ ਗਿਆ। ਮਕਾਨਾਂ ਨੇ ਰਿਸ਼ਤਿਆਂ ਦੀ ਗਰਾਮਰ ਵਿਗਾੜ ਕੇ ਹੀ ਰੱਖ ਦਿੱਤੀ। ਘਰ ਵਿੱਚ ਜਦ ਕਿਸੇ ਨੇ ਆਉਣਾ ਤਾਂ ਹਰ ਚਿਹਰੇ ਅਤੇ ਦਿਲ ਉੱਤੇ ਜੀ ਆਇਆਂ ਨੂੰ ਲਿਖਿਆ ਹੁੰਦਾ ਸੀ। ਹੁਣ ਮਕਾਨਾਂ ਵਿੱਚ ਇਕੱਲਤਾ ਹੰਢਾਈ ਜਾ ਰਹੀ ਹੈ। ਮਕਾਨ ਅੰਦਰ ਹਰ ਚਿਹਰੇ ਉੱਤੇ ਅੰਦਰ ਆਉਣਾ ਮਨ੍ਹਾ ਹੈ ਦਾ ਬੋਰਡ ਲੱਗ ਚੁੱਕਿਆ ਹੈ। ਮੱਥੇ ਦੇ ਤਿਉੜੀਆਂ ਵਾਲਾ ਨਵਾਂ ਸਮਾਜ, ਨਵਾਂ ਘਰ, ਨਵਾਂ ਪਰਿਵਾਰ ਅਤੇ ਨਵਾਂ ਮਨੁੱਖ ਉਸਰ ਰਿਹਾ ਹੈ।